ਇੱਧਰ ਵਿਖਾਓ ਅਮਨ, ਆ ਦੇਖੋ, ਆਮ ਆਦਮੀ ਪਾਰਟੀ ਦਾ ਇੱਥੇ ਬੂਥ ਲੱਗਾ ਹੈ ਮਨੋਜ ਗੋਗਨੇ ਦਾ। ਅੱਗੇ ਜਾ ਕੇ ਤੁਸੀਂ ਵੇਖੋ, ਇੱਧਰ ਦੇਖ ਸਕਦੇ ਹੋ ਕਿ ਅਸ਼ੋਕ ਰੱਤੂ ਜਿਹੜੇ ਨੇ ਉਹ ਆਜ਼ਾਦ ਜਿਹੜੇ ਨੇ ਉਹ ਖੜੇ ਨੇ। ਆਜ਼ਾਦ ਜਿਹੜੀ ਹੈ ਉੱਥੇ ਤੁਹਾਨੂੰ ਦਿਖਣਗੇ। ਇੱਧਰ ਨਾਲ ਦੀ ਨਾਲ ਤੁਹਾਨੂੰ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ ਬੂਥ ਦਿਖੇਗਾ। ਉਹ ਲੋਕ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਨੇ ਉਹ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। ਇੱਧਰ ਤੁਹਾਨੂੰ ਜੇ ਦਿਖਾਈਏ ਤੇ ਇੱਧਰ ਜੋ ਹੈ ਬੀਜੇਪੀ ਦਾ ਬੂਥ ਤੁਹਾਨੂੰ ਦਿਖੇਗਾ। ਬੀਜੇਪੀ ਦੇ ਜਿਹੜੇ ਨੇ ਸੁਰਿੰਦਰ ਕਾਲੀਆ ਜਿਹੜੇ ਨੇ ਉਹ ਖੜੇ ਨੇ ਅਤੇ ਉਹ ਲੋਕਾਂ ਦੇ ਵਿੱਚ ਉਤਸ਼ਾਹ ਦੇਖੋ ਕਿ ਵੱਖ-ਵੱਖ ਲੋਕ ਜਿਹੜੇ ਨੇ ਉਹ ਇਸ ਸਮੇਂ ਇੱਥੇ ਪਹੁੰਚੇ ਹੋਏ ਨੇ ਤਾਂ ਕਿ ਵੋਟਾਂ ਜਿਹੜੀਆਂ ਨੇ ਉਹ ਸਮੇਂ ਤੇ ਜਿਹੜੀਆਂ ਨੇ ਉਹ ਪਾ ਸਕਣ। ਇੱਧਰ ਤੁਸੀਂ ਵੇਖ ਸਕਦੇ ਹੋ ਕਿ ਆਜ਼ਾਦ ਜਿਹੜੇ ਨੇ ਉਹ ਪ੍ਰੋਫੈਸਰ ਰਿਸ਼ੂ ਜਿਹੜੇ ਨੇ ਉਹ ਖੜੇ ਨੇ, ਉਹ ਆਜ਼ਾਦ ਖੜੇ ਨੇ। ਸੋ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਨੇ ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਵੋਟਾਂ ਨੂੰ ਲੈ ਕੇ। ਲੋਕ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਹੈ ਉਹ ਵੋਟ ਪਾਉਣ ਦੇ ਲਈ ਬੂਥਾਂ ਤੇ ਪਹੁੰਚ ਰਹੇ ਨੇ। ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਇਹ ਗੁਰਾਇਆ ਸ਼ਹਿਰ ਦੀਆਂ ਤਸਵੀਰਾਂ ਨੇ। ਸੋ ਜਿੰਨਾ ਰਸ਼ ਹੈ ਉਹ ਉਤਸ਼ਾਹ ਦੱਸ ਰਿਹਾ ਹੈ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਵਰਮਾ ਜੀ, ਉਤਸ਼ਾਹ ਦਿਖ ਰਿਹਾ ਹੈ ਲੋਕਾਂ 'ਚ ਅੱਜ?
ਬਿਲਕੁਲ ਜੀ, ਬਿਲਕੁਲ। ਐਕਚੁਅਲੀ ਇਸ ਵਾਰ ਜਿਹੜੀ ਹੈਗੀ ਆ ਇਲੈਕਸ਼ਨਸ ਬੜੀ ਰੋਮਾਂਚਿਤ ਤਰੀਕੇ ਦੇ ਨਾਲ ਹੋ ਰਹੀ ਆ। ਜਿੰਨੇ ਵੀ ਕੈਂਡੀਡੇਟਸ ਨੇ ਸਾਰੇ ਆਪਣੀ ਆਪਣੀ ਕਿਸਮਤ ਅਜਮਾਉਣ ਨੂੰ ਬੜੇ ਕਾਹਲੇ ਨੇ, ਕਿਉਂਕਿ ਵਾਰਡ ਨੰਬਰ 1 ਤੋਂ ਲੈ ਕੇ ਵਾਰਡ ਨੰਬਰ 13 ਤੱਕ ਕਈ ਕੈਂਡੀਡੇਟਸ, ਅਪਰੋਕਸੀਮੇਟਲੀ 40 ਕੈਂਡੀਡੇਟਸ ਹੈਗੇ ਨੇ ਸਾਰੇ ਵਾਰਡਾਂ ਦੇ ਵਿੱਚ, ਅਤੇ ਉਹ ਵਾਰਡਸ ਦੇ ਵਿੱਚ ਆਪਣੀ ਆਪਣੀ ਕਿਸਮਤ ਅਜਮਾ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਹਰੇਕ ਕੈਂਡੀਡੇਟਸ ਨੇ ਆਪਣਾ ਪੂਰਾ ਜ਼ੋਰ ਵੀ ਲਾਇਆ ਹੋਇਆ ਅਤੇ ਉਹਦੇ ਨਾਲ ਜਿੰਨੇ ਵੀ ਉਹਦੇ ਸਾਥੀ, ਉਹਨੂੰ ਉਤਸ਼ਾਹਿਤ ਕਰਨ ਵਾਲੇ ਫਰੈਂਡ ਸਰਕਲ, ਉਹਨਾਂ ਦਾ ਰਿਸ਼ਤੇਦਾਰ ਭਾਈਚਾਰਾ, ਉਹ ਸਾਰਾ ਟਾਈਮ ਟੂ ਟਾਈਮ ਉਹਨਾਂ ਨੂੰ ਆਪਣਾ ਆਪਣਾ ਦੇ ਰਿਹਾ ਹੈਗਾ। ਸੋ ਸਵਾਲ ਇਹੀ ਪੈਦਾ ਹੁੰਦਾ ਵਾ ਕਿ ਇਸ ਵਾਰ ਜਿਹੜੀ ਹੈਗੀ ਗੁਰਾਇਆਂ ਦੀ ਨਗਰ ਕੌਂਸਲ ਦੀ ਸੀਟ ਤੇ ਐਜ਼ ਅ ਬੀਇੰਗ ਪ੍ਰੈਜ਼ੀਡੈਂਟ ਕੌਣ ਇਲੈਕਟ ਹੋਏਗਾ, ਕਿਉਂਕਿ ਮੈਂ ਤਾਂ ਇਹੀ ਚਾਹੁੰਦਾ ਜੀ, ਪ੍ਰੈਜ਼ੀਡੈਂਟ ਉਹੀ ਇਲੈਕਟ ਹੋਵੇ ਜਿਹੜਾ must of all must be educated ਹੋਵੇ, ਪੜ੍ਹਿਆ ਲਿਖਿਆ ਹੋਵੇ, ਲੋਕਾਂ ਦੀ ਸਮੱਸਿਆਵਾਂ ਨੂੰ ਦੂਰ ਕਰ ਸਕਦਾ ਹੋਵੇ ਤੇ ਵਾਕਈ ਉਹਦੇ ਕੋਲੇ ਗਟਸ ਹੋਣ ਅਫਸਰਾਂ ਦੇ ਕੋਲੋਂ ਕੰਮ ਕਰਾਉਣ ਦਾ, ਕਿਉਂਕਿ ਗੁਰਾਇਆ ਸ਼ਹਿਰ ਦੇਖੋ ਜੀ, ਹੈਰਾਨੀ ਦੀ ਗੱਲ ਹੈ ਕਿ ਮੁੱਦੇ ਤਾਂ ਮੈਡਮ ਕਾਫੀ ਜ਼ਿਆਦਾ ਨੇ, so that we are not talking about the specific of one ਮੁੱਦਾ।
ਕਿਹੜੇ ਦੇਖਣੇ ਚਾਹੀਦੇ ਨੇ?
ਤੇ ਇਹਦੇ ਵਿੱਚ ਜਿੱਦਾਂ ਹੁਣ ਕਿ ਪਬਲਿਕ ਟਾਇਲਟਸ ਦੀ ਸਭ ਤੋਂ ਪ੍ਰੋਬਲਮ ਹੈਗੀ ਹੈ ਸ਼ਹਿਰ ਦੇ ਵਿੱਚ, ਉਹ ਹੈ ਨਹੀਂ ਗੀ। ਬੱਸ ਸਟੈਂਡ ਦੀ ਪ੍ਰੋਬਲਮ ਹੈਗੀ, ਉਹ ਹੈ ਨਹੀਂ ਗੀ। ਕੋਈ ਹਾਈ ਗ੍ਰੇਡ, ਕੋਈ ਅਪਗ੍ਰੇਡ, ਕੋਈ ਸਕੂਲ ਕਾਲਜ ਦੀ ਅਪਰੂਵਲ ਹੈ ਨਹੀਂ, ਕੋਈ ਆਈਟੀਆਈ ਹੈ ਨਹੀਂ, ਕੋਈ ਪੋਲੀਟੈਕਨਿਕ ਹੈ ਨਹੀਂਗਾ, ਠੀਕ ਹੈ ਜੀ, ਕੋਈ ਪਾਰਕ ਹੈ ਨਹੀਂਗਾ, ਕੋਈ ਬੱਚਿਆਂ ਦੇ ਖੇਡਣ ਵਾਸਤੇ ਕੋਈ ਪਲੇ ਗਰਾਊਂਡ ਹੈ ਨਹੀਂਗਾ। ਸੋ ਕਈ ਸਫਾਈ ਦੇ ਮੁੱਦੇ ਤੇ ਵੀ ਕਾਫੀ ਕੁਝ ਹੈਗਾ ਵਾ। ਕਈ ਪ੍ਰੋਬਲਮਸ ਹੈਗੀਆਂ ਨੇ ਸ਼ਹਿਰ ਨੂੰ ਠੀਕ ਕਰਨ ਵਾਸਤੇ, ਅਤੇ ਜਿਹਦੇ ਵਿੱਚ ਸਭ ਤੋਂ ਵੱਧ ਇਹੀ ਹੈ ਕਿ ਉਹੀ ਬੰਦਾ ਠੀਕ ਕਰ ਸਕਦਾ ਜਿਹੜਾ ਬੰਦਾ ਵੈਲ ਐਜੂਕੇਟਡ ਹੋਵੇ, ਪੜ੍ਹਿਆ ਲਿਖਿਆ ਹੋਵੇ, ਕਿਉਂਕਿ ਅਨਪੜ੍ਹ ਬੰਦਾ ਕਹਿਣ ਨੂੰ ਆ ਵੀ ਨਹੀਂ, ਰਿਐਲਿਟੀ ਕਿ ਉਹਦੇ ਵੱਸ ਦਾ ਰੋਗ ਨਹੀਂ ਹੈਗਾ। ਜੇਕਰ ਕੋਈ ਬੰਦਾ ਪੜ੍ਹਿਆ ਲਿਖਿਆ ਹੋਵੇ, ਜੁਝਾਰੂ ਹੋਵੇ, ਹਿੰਮਤ ਹੋਵੇ, ਉਸ ਬੰਦੇ ਦੇ ਵਿੱਚ ਜਿਹੜੀ ਹੈਗੀ ਹੈ ਕੰਮ ਕਰਨ ਦੀ ਸ਼ਕਤੀ ਵੀ ਹੁੰਦੀ ਹੈ, ਐਨਰਜੀ ਵੀ ਹੁੰਦੀ ਆ, ਅਤੇ ਉਹ ਜਿਹੜਾ ਕੈਂਡੀਡੇਟਸ ਹੈਗਾ ਸ਼ਹਿਰ ਨੂੰ ਚਾਰ ਚੰਨ ਲਾ ਸਕਦਾ ਹੈ, ਕਿਉਂਕਿ ਮਾਨਚੈਸਟਰ ਆਫ ਪੰਜਾਬ ਦੇ ਨਾਮ ਨਾਲ ਗੁਰਾਇਆ ਜਾਣਿਆ ਜਾਂਦਾ ਜੀ। ਅਸੀਂ ਚਾਹੁੰਦੇ ਕਿ ਜਿੰਨਾ ਨਾਮ ਇਹਦਾ ਮਾਨਚੈਸਟਰ ਪੰਜਾਬ ਹੈਗਾ ਤੇ ਓਨਾ ਸ਼ਹਿਰ ਵਾਕਈ ਬੇਸਿਕਲੀ ਤਰੱਕੀ ਦੇ ਰਾਹ ਤੇ ਚੱਲੇ। ਇਹੀ ਇੱਛਾਵਾਂ ਦੇ ਨਾਲ ਅਸੀਂ ਸਾਰੇ ਕੈਂਡੀਡੇਟਸ ਨੂੰ ਮੈਂ ਸ਼ੁਭ ਇੱਛਾਵਾਂ ਦਿੰਦਾ ਕਿ ਤੁਸੀਂ ਜਿਹੜੇ ਵੀ ਕੈਂਡੀਡੇਟ ਤੁਸੀਂ ਜਿੱਤਦੇ ਹੋ, ਵਧੀਆ ਗੱਲ ਆ, ਤੁਸੀਂ ਜਿੱਤ ਦਾ ਤਾਜ ਪਹਿਨੋ, ਅਤੇ ਜਦੋਂ ਜਿੱਤ ਦਾ ਤਾਜ ਉਦੋਂ ਹੀ ਜ਼ਿਆਦਾ ਸੋਹਣਾ ਲੱਗੇਗਾ ਜਦੋਂ ਤੁਸੀਂ ਸ਼ਹਿਰ ਦੀ ਤਰੱਕੀ ਵਾਸਤੇ ਕੰਮ ਕਰੋ।
ਜੀ, ਬਹੁਤ ਬਹੁਤ ਸ਼ੁਕਰੀਆ। ਭਾਜੀ, ਕੀ ਲੱਗਦਾ ਹੈ ਕਿ ਲੋਕ ਇੰਨੀਆਂ ਲਾਈਨਾਂ ਦੇ ਵਿੱਚ ਪਹਿਲੀ ਵਾਰ ਇਸ ਤਰੀਕੇ ਨਾਲ ਲੋਕਾਂ ਦੇ ਵਿੱਚ ਐਕਸਾਈਟਮੈਂਟ ਆ।
ਬਹੁਤ ਬਹੁਤ ਉਤਸ਼ਾਹ ਵਾ ਲੋਕਾਂ ਦੇ ਵਿੱਚ ਵੋਟਾਂ ਪਾਉਣ ਦਾ। ਐਤਕੀ ਵੱਧ ਤੋਂ ਵੱਧ ਵੋਟ ਪਾਊ।
ਬਹੁਤ ਵੱਧ ਵੋਟ ਪਾਓ। ਲੱਗਦਾ ਕਿ ਲੋਕਾਂ ਨੂੰ ਨਾਮ ਨਾ ਦੱਸਿਓ ਕਿਸੇ ਦਾ ਵੀ, ਅੱਜ ਕੋਈ ਪ੍ਰਮੋਸ਼ਨ ਨਹੀਂ, ਸਿਰਫ ਇਹ ਦੱਸਿਓ ਵੀ ਲੋਕਾਂ ਨੂੰ ਕਿਹੜੀਆਂ ਚੀਜ਼ਾਂ ਦੇਖ ਕੇ ਵੋਟਾਂ ਪਾਣੀਆਂ ਚਾਹੀਦੀਆਂ?
ਲੋਕਾਂ ਨੂੰ ਜਿਹੜਾ ਪ੍ਰਿੰਸੀਪਲ ਸਾਹਿਬ ਨੇ ਸ਼ਹਿਰ ਦਾ ਵਿਕਾਸ ਸ਼ੁਰੂ ਕਰਾਇਆ ਹੈ, ਉਹਦੇ ਵੱਲ ਦੇਖ ਕੇ ਲੋਕਾਂ ਨੂੰ ਬੜਾ ਉਤਸ਼ਾਹ ਵਾ ਵੀ ਹਰੇਕ ਬੰਦਾ ਵੋਟ ਪਾਉਣ ਨੂੰ ਆ ਰਿਹਾ।
ਲੋਕਾਂ ਨੂੰ ਉਹ ਮੁੱਦੇ ਕਿਹੜੇ ਦੇਖਣੇ ਚਾਹੀਦੇ ਨੇ? ਲੋਕਾਂ ਨੂੰ ਪਾਰਟੀ ਦੇਖਣੀ ਚਾਹੀਦੀ ਜਾਂ ਬੰਦਾ ਦੇਖਣਾ ਚਾਹੀਦਾ?
ਲੋਕਾਂ ਨੂੰ ਪਾਰਟੀ ਵੀ ਨਹੀਂ ਦੇਖਣੀ ਚਾਹੀਦੀ, ਕੰਮ ਦੇਖਣਾ ਚਾਹੀਦਾ। ਜਿਹੜਾ ਕੰਮ ਕਰਾਂਦਾ ਵਾ, ਉਹਨੂੰ ਵੋਟ ਪਾਉਣੀ ਚਾਹੀਦੀ।